ਸਰਹੱਦੀ ਪਿੰਡ ਗੱਟੀ ਰਾਜੋ ਕੇ ਵਿਖੇ ਫਿਰੋਜ਼ਪੁਰ ਪੁਲਿਸ ਵੱਲੋਂ ਸਰਕਾਰੀ ਜ਼ਮੀਨ ਉੱਪਰ ਨਸ਼ੇ ਦੇ ਪੈਸੇ ਨਾਲ ਬਣੇ ਘਰ ਤੇ ਚਲਾਇਆ ਗਿਆ ਪੀਲਾ ਪੰਜਾ ਤੇ ਕਾਰ ਕੀਤਾ ਟੈਟੇਰੀ ਫਿਰੋਜ਼ਪੁਰ ਦੇ ਪਿੰਡ ਗੱਟੀ ਰਾਜੋ ਕੇ ਵਿਖੇ ਯੁਧ ਨਸ਼ਿਆਂ ਦੇ ਵਿਰੋਧ ਮਹਿੰਮ ਤਹਿਤ ਅੱਜ ਇੱਕ ਹੋਰ ਵੱਡੀ ਕਾਰਵਾਈ ਨੂੰ ਅੰਜਾਮ ਦਿੱਤਾ ਗਿਆ ਨਸ਼ਾ ਤਸਕਰ ਬੂਟਾ ਸਿੰਘ ਉੱਪਰ ਐਨਕਈ ਮੁਕੱਦਮੇ ਦਰਜ ਸਨ ਬੂਟਾ ਸਿੰਘ ਦੇ ਖਿਲਾਫ ਪੀਲਾ ਪੰਜਾ ਚਲਾਇਆ ਗਿਆ ਇਸ ਸਬੰਧ ਤੇ ਜਾਣਕਾਰੀ ਦਿੰਦੇ ਹੋਏ ਐਸਪੀ ਡੀ ਮਨਜੀਤ ਸਿੰਘ ਨੇ ਦੱਸਿਆ ਕਿ ਨਸ਼ਾ ਤਸਕਰ ਬੂਟਾ ਸਿੰਘ ਵੱਲੋਂ ਸਰਕਾਰੀ ਜ਼ਮੀਨ ਉੱਪਰ ਕਬਜ਼ਾ ਕਰਕੇ ਅਤੇ ਨਸ਼ੇ ਦੇ ਪੈਸੇ ਨਾਲ ਘਰ ਬਣਾਇਆ ਹੋਇਆ ਸੀ ਇਸ ਉੱਪਰ ਪਹਿਲਾਂ 2 ਕਿਲੋ ਦੇ ਕਰੀਬ ਹੈਰੋਇਨ ਦੀ ਸਮਗਲਿੰਗ ਦੇ ਮਾਮਲੇ ਤਰਜ ਹਨ ਮਾਨਯੋਗ ਡਿਪਟੀ ਕਮਿਸ਼ਨਰ ਵੱਲੋਂ ਜਾਰੀ ਹੁਕਮਾਂ ਦੇ ਅਨੁਸਾਰ ਨਸ਼ਾ ਤਸਕਰ ਦੇ ਗੱਾਰ ਉੱਪਰ ਪੀਲਾ ਪੰਜਾ ਚਲਾਇਆ ਗਿਆ ਹੈ ਐਸਪੀ ਡੀ ਮਨਜੀਤ ਸਿੰਘ ਨੇ ਦੱਸਿਆ ਕਿ ਜਦੋਂ ਤੋਂ ਯੁੱਧ ਨਸ਼ਿਆਂ ਦੇ ਵਿਰੁੱਧ ਅਭਿਆਨ ਚਲਾਇਆ ਗਿਆ ਹੈ ਉਸ ਸਮੇ ਤੋਂ ਲੈ ਕੇ ਹੁਣ ਤੱਕ ਫਿਰੋਜ਼ਪੁਰ ਜ਼ਿਲ੍ਹੇ ਵਿੱਚ 1250 ਮਕਦਮੇ ਐਨਡੀਪੀਸੀ ਐਕਟ ਦੇ ਤਰਜ ਕੀਤੇ ਗਏ ਅਤੇ 1550 ਨਸ਼ਾ ਵੇਚਣ ਵਾਲਿਆਂ ਨੂੰ ਗ੍ਰਿਫਤਾਰ ਵੀ ਕੀਤਾ ਗਿਆ ਤੇ 231 ਕਿਲੋਗ੍ਰਾਮ ਹੈਰੋਇਨ ਬਰਾਮਦ ਕੀਤੀ ਗਈ ਅਤੇ 10 ਲੱਖ ਦੇ ਕਰੀਬ ਅਨਸ਼ੀਲੀਆਂ ਗੋਲੀਆਂ ਵੀ ਫੜੀਆਂ ਗਈਆਂ ਹਨ ਅਤੇ ਸਵਾ ਕਰੋੜ ਰੁਪਏ ਡਰੱਗ ਮੰਨੀ ਹੁਣ ਤੱਕ ਬਰਬੰਦ ਕੀਤੀ ਜਾ ਚੁੱਕੀ ਹੈ ਨਸ਼ਾ ਵੇਚਣ ਵਾਲਿਆਂ ਦੇ ਖਿਲਾਫ ਲਗਾਤਾਰ ਵੱਡੀਆਂ ਕਾਰਵਾਈਆਂ ਕੀਤੀਆਂ ਜਾ ਰਹੀਆਂ ਹਨ ਸਾਡਾ ਮਨਜੀਤਪੁਰ ਜਿਹੜਾ ਕਾਰ ਤੁਹਾਡਾ ਟੈਰਿਆ ਹਾਂ ਸਾਡਾ ਟੈਰਿਆ ਹੈ ਕੀ ਕਰਨ ਉਹ ਜਿਹੜਾ ਕਾਰਨ ਪਹਿਲਾ ਪਰਚਾ ਹੈਗਾ ਸੀ ਹੁਣ ਤਾਂ ਨਹੀਂ ਪਰਚਾ ਹੈਗਾ ਕੋਈ ਨਾ ਪਰਚਾ ਸੀ ਪਰਚਾ ਪਹਿਲਾ ਉਹ ਨਾ ਮੁੰਡਾ ਕੋਈ ਆਇਆ ਸੀ ਆਪਣੇ ਕਰੇ ਉਹ ਫੜਾ ਗਿਆ ਸੀ ਉਹਦੇ ਨਾਲ ਹੀ ਫੜਾ ਗਿਆ ਪਰ ਇਹ ਵੀ ਫੜਾ ਗਿਆ ਬਸ ਕਿਤਾਬ ਕਿਤਾਬ ਹੈ ਬਈ ਉਹਦੇ ਕੋਲ ਪਤਾ ਨਹੀਂ ਕਿ ਕੁਝ ਪਰਚਾ ਮੈਨੂੰ ਤਾਂ ਹੀ ਪਤਾ ਮਾਰੇ ਤੋਂ ਤਾਂ ਮੈਂ ਟੈਕ ਹੋਇਆ ਆਇਆ ਮੈਂ ਤਾਂ ਆਖਲੇ ਗਿਆ ਤੇ ਮੈਨੂੰ ਇਸ ਗੱਲਾਂ ਦਾ ਨਹੀਂ ਪਤਾ ਤੇ ਵਿਪਰਚਾ ਸਾਡੇ ਤੇ ਕਿ ਬੜੇ ਟਾਈਮ ਦਾ ਹੈ ਹਾਂ ਹੋਰ ਬਾਹਰ ਸੀਗਾ ਐ ਜਵਾਬ ਤੇ ਆਇਆ ਨਹੀਂ ਨਹੀਂ ਅੰਦਰ ਹੋਇਆ ਹੈ ਕਿ ਆਜਮਾਨਤ ਤੇ ਜ਼ਮਾਨਤ ਤੇ ਆ ਗਿਆ ਸੀ ਆ ਗਿਆ ਸੀ ਬਾਹਰ ਹਾਂ ਬਾਹਰ ਅੱਜ ਤੁਹਾਡਾ ਜਾਣਕਾਰੀ ਦਿੱਤੀ ਇਹਨਾਂ ਨੂੰ ਇਹਡਾ ਉਹਦੀ ਜਾਣਕਾਰੀ ਦਿੱਤੀ ਹੈ ਕਿ ਅਸੀਂ ਦੂਜਾ ਨਾ ਬਈ ਸਾਡੀ 9 ਦੀ ਸਾਨੂੰ ਬਾਣ ਗਈ ਉਹਦੀ ਡਿਲੀਵਰੀ ਹੋਈ ਹੈ ਇਹ ਵੱਡੇ ਪ੍ਰੇਸ਼ਨ ਦਾ ਇਹ ਅਸੀਂ ਉੱਤੇ ਜਿਉਂ ਨੂੰ ਬਈ ਲੈ ਗਾ ਜੇ ਇਹ ਗਈ ਉੱਤੇ ਆਈ ਸਪਟ ਲੋ ਉਹ ਕਰ ਲਈ ਜਾਂਦੀ ਏ ਜੇ ਨੂੰ ਕੁਛ ਹੋਣ ਦਾ ਫਾਣਾ ਬਣ ਗਿਆ ਤੇ ਤੇਰ ਕੀ ਬਣੇਗਾ ਐ ਇਹ ਤੁਸੀਂ ਐਵੇਂ ਆਓਗੇ ਫਿਰ ਐਵੇਂ ਆਣਾ ਤੁਸੀਂ ਠੀਕ ਹੈ ਨਾ ਜੋ ਐਵੇਂ ਕਿਵੇਂ ਹੋ ਗਈ ਤਸਕੀ ਕਰਾਂਗੇ ਜੇ ਮੈਂ ਕਿਵੇਂ ਜਾਂ ਮੈਂ ਇਸ ਤਰ੍ਹਾਂ ਹੋ ਗਈ ਤੇ ਫਿਰ ਕੀ ਕਰਨ ਦੇਖੂਗਾ ਐ ਸਾਫ ਪੁੱਲਾ ਚੇਹੇ ਕੋ ਜਾਂਚ ਹੋਣੀ ਚਾਹੀਦੀ ਹੈ ਹਾਂ ਐ ਇਹਨਾਂ ਨੂੰ ਸਾਫ ਮਿਲਣਾ ਚਾਹੀਦਾ ਹੈ ਇਹ ਸਾਡੇ ਲਈ ਖਿਫਾਣਾ ਬਣ ਗਈ ਆ ਹੈ ਮੁੰਡਾ ਵੱਡਾ ਸੀ ਤੁਹਾਡਾ ਹੈ ਉਹ ਨਹੀਂ ਮੁੰਡਾ ਨਹੀਂ ਮੇਰੇ ਘਰ ਵਾਲਾ ਘਰ ਵਾਲਾ ਤੁਹਾਡਾ ਹਾਂ ਮੇਰੇ ਘਰ ਵਾਲਾ ਹੈ ਹੈ ਉਹ ਤੇ ਪਰਚਾ ਦਾ ਹਾਂ ਹੁੰਦੇ ਤੇ ਮੁੰਡਾ ਤੇ ਕੋਈ ਨਹੀਂ ਮੇਰਾ ਤੇ ਹਾਂ ਮੁੰਡਾ ਤੇ ਕੋਈ ਨਹੀਂ ਤਿੰਨ ਮੇਰੇ ਮੁੰਡੇ ਹਾਂ ਤੇਰੀ ਇਹ ਜਿਹੜਾ ਹੈ ਸਭ ਬੂਟਾ ਸੀਦਾ ਘਰ ਹੈਗਾ ਇੱਕ ਗੱਡੀ ਰਾਜੂ ਗੜਬਿਰ ਦੇ ਵਿੱਚ ਇਸ ਸਬੰਧੀ ਸਾਨੂੰ ਡੀਐਮ ਸਾਹਿਬ ਵੱਲੋਂ ਜਿਹੜੇ ਆਰਡਰ ਹੋਏ ਨੇ ਬੀਏ ਇਹਨੇ ਜਿਹੜੀ ਐਨਕ੍ਰੋਚਮੈਂਟ ਜਿਹੜੀ ਕੀਤੀ ਹੋਈ ਹੈ ਪ੍ਰੋਵਿੰਸ਼ੀਅਲ ਗਵਰਨਮੈਂਟ ਦੀ ਜਗ੍ਹਾ ਹੈਗੀ ਤੇ ਇਹਨੂੰ ਖਾਲੀ ਕਰਾਇਆ ਜਾਵੇ ਤੇ ਇਹ ਇਹਨੇ ਗਲਤ ਐਨਕ੍ਰੋਚਮੈਂਟ ਕੀਤੀ ਉਸ ਸਬੰਧ ਦੇ ਵਿੱਚ ਸਾਡੇ ਨਾਲ ਤਹਿਸੀਲਾ ਸਾਹਿਬ ਆਏ ਹੋਏ ਨੇ ਮੇਰੇ ਨਾਲ ਡੀਐਸਪੀ ਸਾਹਿਬ ਨੇ ਐਨਐਸਓ ਆਏ ਹੋਏ ਨੇ ਅਸੀਂ ਇਹਨਾਂ ਦੀ ਹੈਲਪ ਉਸ ਤੇ ਇੱਥੇ ਆਏ ਹੋਏ ਹਾਂ ਬਾਕੀ ਜਿਹੜਾ ਹੈਗਾ ਇਹ ਬੰਦਾ ਜਿਹੜਾ ਹੈਗਾ ਇਹਦੇ ਇਹ ਨੋਟਰੀਸ ਬੰਦਾ ਹੈਗਾ ਇਹਦੇ ਖਿਲਾਫ ਐਨਡੀਪੀਐ ਸੈਕਟਰ ਦਾ ਵੀ ਮਾਮਲਾ ਦਰਜ ਰਿਸਟਰ ਹੋਇਆ ਹੈ 2 ਕਿਲੋ ਹਿਰੋਇਨ ਦੇ ਵਿੱਚ ਬੇਲ ਬੇਲ ਆਊਟ ਹੈਗਾ ਤੇ ਹੁਣ ਵੀ ਇਹਦੇ ਬਾਰੇ ਜਿਹੜੀ ਹੈ ਸਾਡੇ ਕੋਲ ਇਨਪੁਟ ਚੱਲ ਰਹੀ ਹੈ ਵੀ ਇਹ ਕੰਮ ਕਰ ਰਿਹਾ ਇਸ ਸੰਬੰਧ ਦੇ ਵਿੱਚ ਜਿਹੜੀ ਹੈ ਅਸੀਂ ਇੱਥੇ ਆਏ ਹਾਂ ਅਸੀਂ ਤੇ ਜਿਹੜੀ ਕਿਉਂਕਿ ਇਲੀਗਲ ਇਨਕ੍ਰੂਟਮੈਂਟ ਇਹਨੇ ਕੀਤੀ ਹੋਈ ਹੈ ਉਸ ਸੰਬੰਧ ਦੇ ਵਿੱਚ ਅਸੀਂ ਦੀਪ ਸਿੰਘ ਸਾਹਿਬ ਦੀ ਮਦਦ ਲਈ ਇੱਥੇ ਇੱਥੇ ਆਏ ਹੋਏ ਹਾਂ ਤੇ ਇਹ ਕਾਰਵਾਈ ਕੀਤੀ ਜਾ ਰਹੀ ਹੈ ਸਰ ਇਹ ਪਿੰਡ ਬਿਲਕੁਲ ਸਰਹੱਦ ਤੇ 100 ਮੀਟਰ ਤੋਂ ਵੀ ਘੱਟ ਦੂਰੀ ਤੇ ਮੌਜੂਦ ਹੈ ਔਰ ਇੱਥੇ ਕਾਫੀ ਜ਼ਿਆਦਾ ਸਮੋਲਿੰਗ ਹੁੰਦੀ ਹੈ ਔਰ ਪਹਿਲਾਂ ਵੀ ਕਈ ਜਿਹੜੇ ਇੱਥੇ ਜਿਹੜੇ ਹੈ ਉਹ ਦੇਖੋ ਜੀ ਬਿਲਕੁਲ ਲਾਗੇ ਹੈਗਾ ਜੀ ਬਾਰਡਰ ਦੇ ਨਾਲ ਹੈਗਾ ਅਸੀਂ ਤੁਹਾਨੂੰ ਦੱਸਦੇ ਆ ਜੀ ਜਦੋਂ ਵੀ ਯੁੱਧ ਦੇਸ਼ਾਂ ਵਿਰੁੱਧ ਜਦੋਂ ਤੋਂ ਸ਼ੁਰੂ ਹੋਇਆ ਸਾਡੇ ਡਿਸਟ੍ਰਿਕਟ ਫਿਰੋਜ਼ਪੁਰ ਦੇ ਵਿੱਚ ਸਾਡੇ 1250 ਮੁਕਦਮਾ ਜਿਹੜਾ ਹੈਗਾ ਐਨਡੀਪੀਐਸ ਸੈਕਟਰ ਦਾ ਦਰਜ ਰਿਸ਼ਤ ਕੀਤਾ ਹੈ ਡਿਸਟ੍ਰਿਕਟ ਦੇ ਵਿੱਚ ਉਸ ਵਿੱਚ 1550 ਵਿਅਕਤੀ ਜਿਹੜੇ ਐਸੀ ਗ੍ਰਿਫਤਾਰ ਕੀਤੇ ਨੇ 231 ਕਿਲੋ ਤੋਂ ਉੱਪਰ ਅਸੀਂ ਹੈਰੋਇਨ ਬਰਾਮਦ ਕੀਤੀ ਹੈ ਕਰੀਬ 1200 ਕਿਲੋ ਜਿਹੜੀ ਹੈਗੀ ਪੋਪੀਐਸ ਕਿ ਬਰਾਮਦ ਕੀਤਾ ਹੈ 30 ਕਿਲੋ ਦੇ ਕਰੀਬ ਅਸੀਂ ਜਿਹੜੀ ਹੈ ਅਫੀਮ ਬਰਾਮਦ ਕੀਤੀ ਹੈ 10 ਲੱਖ ਦੇ ਲਗਜਾ ਕੇ ਅਸੀਂ ਜਿਹੜੀ ਹੈ ਗੋਲੀਆਂ ਬਰਾਮਦ ਕੀਤੀਆਂ ਨੇ ਸਵਾ ਕਰੋੜ ਤੋਂ ਉੱਪਰ ਡਗਜ਼ ਬਣੀ ਹੈ ਜਿਹੜੀ ਅਸੀਂ ਹੈ ਬਰਾਮਦ ਕੀਤੀ ਹੈ ਇਹ ਜਿਹੜਾ ਫਿਰੋਜ਼ਪੁਰ ਡਿਸਟ੍ਰਿਕਟ ਜਿਹੜਾ ਹੈਗਾ ਬਿਲਕੁਲ ਬਾਰਡਰ ਦੇ ਉੱਪਰ ਹੈਗਾ ਤੇ ਇਸ ਦੀ ਇਹਦੀ ਹੈਗੀ ਪਿੱਛੇ ਕਾਫੀ ਜ਼ਿਆਦਾ ਚੱਲ ਰਹੀ ਤੇ ਅਸੀਂ ਜਦੋਂ ਦਾ ਨਯੁੱਧ ਨਸ਼ਾ ਵੀ ਸ਼ੁਰੂ ਹੋਇਆ ਸਾਡੀ ਅਚੀਵਮੈਂਟ ਜਿਹੜੀ ਹੈਗੀ ਹੈ ਬਹੁਤ ਜ਼ਿਆਦਾ ਹੈਗੀ ਹੈ ਸਾਡੇ ਸਾਡੀ ਜਿਹੜੀ ਇੰਡਸਟਰੀ ਦੀ ਜਿਹੜੀ ਹੈਗੀ ਹੈ ਬਿਲਕੁਲ ਨਸ਼ੇ ਸੰਬੰਧੀ 0 ਡਾਲਰਸ ਦੀ ਅਪਲਾਈ ਹੋਈ ਹੈ ਤੇ ਕਿਸੇ ਨੂੰ ਵੀ ਜਿਹੜਾ ਵੀ ਮਿਲਿਆ ਉਹਨੂੰ ਅਸੀਂ ਸਪੇਰ ਨਹੀਂ ਦਿੱਤਾ ਸਰ ਪਹਿਲੇ ਵੀ ਕਈਆਂ ਤੇ ਬਲਡੋਜਰ ਚਲਾਇਆ ਗਿਆ ਹਾਂ ਹਾਂਜੀ ਬਿਲਕੁਲ ਜੀ ਬਿਲਕੁਲ ਜਿਹੜੀ ਵੀ ਗਵਰਨਮੈਂਟ ਦੀ ਜਗ੍ਹਾ ਤੇ ਜਿਸ ਨੇ ਵੀ ਇਲੈਗਲ ਇਨਕਲੋਜ਼ਮੈਂਟ ਕੀਤੀ ਹੋਈ ਹੈ ਉਹ ਪੈਸੇ ਚਾਹੇ ਉਹਨਾਂ ਨੇ ਦੂਸਰੇ ਗਲਤ ਵਰਤੇ ਹੋਏ ਨੇ ਪਰ ਸਾਡੀ ਮੇਨ ਹੈਗੀ ਐ ਪ੍ਰਾਇਓਰਟੀ ਵੀ ਜਿਹੜੀ ਗਵਰਨਮੈਂਟ ਦੀ ਜਗਾ ਜਿੱਥੇ ਐਨਕਲੋਜਮੈਂਟ ਕੀਤੀ ਉਹਨੂੰ ਅਸੀਂ ਖਾਲੀ ਕਰਾਉਣਾ ਚਾਹਦਾ ਹੈ ਜੇ ਜੇਡੀਪ ਸਾਹਿਬ ਵੱਲੋਂ ਜਿਹੜਾ ਆਰਡਰ ਮਿਲਦਾ ਅਸੀਂ ਉਹਦੇ ਵਿੱਚ ਆਪਣੀ ਪ੍ਰੋਡਕਸ਼ਨ ਦੇ ਕੇ ਤੇ ਅਸੀਂ ਖਾਲੀ ਕਰਾ ਦੇਣਾ